ਤੇ ਚੰਗਾ ਪਿਓ ਜਿਹਨੇ ਸਾਬਤ ਹੋਣਾ, ਉਹਨੂੰ ਪਹਿਲਾਂ ਚੰਗਾ, ਫਿਰ ਉਹ ਚੰਗਾ ਪੁੱਤ ਵੀ ਬਣ ਜਾਊਗਾ, ਚੰਗਾ ਪਤੀ ਵੀ ਬਣ ਜੂ, ਚੰਗਾ ਪਿਓ ਵੀ ਬਣ ਜੂ। ਕਿਉਂਕਿ ਸਿੱਖੀ ਵਿੱਚ ਸਾਰੀ ਹੀ ਪੜ੍ਹਾਈ ਕਰਾਈ ਹੈ। ਪੜ੍ਹੀਏ ਇੱਕ ਵਾਰੀ ਸਾਰੇ। ਸਿੱਖ ਲੈ ਪਿਆਰਿਆ,
ਸਿੱਖ ਲੈ ਪਿਆਰਿਆ, ਚੱਜ ਜ਼ਿੰਦਗੀ ਜਿਉਣ ਦਾ।
ਸਿੱਖ ਲੈ ਪਿਆਰਿਆ, ਜ਼ਿੰਦਗੀ ਜਿਉਣ ਦਾ। ਸਿੱਖ ਲੈ ਪਿਆਰਿਆ, ਚੱਜ ਜ਼ਿੰਦਗੀ ਜਿਉਣ ਦਾ।
ਚੱਜ ਜ਼ਿੰਦਗੀ ਜਿਉਣ ਦਾ। ਸਿੱਖ ਲੈ ਪਿਆਰਿਆ, ਚੱਜ।
ਉਹ ਜ਼ਿੰਦਗੀ ਜਿਉਣ ਦਾ ਢੰਗ ਗੁਰਬਾਣੀ ਦੱਸਦੀ ਹੈ। ਗੁਰ ਮਿਲ ਚੱਜ ਆਚਾਰ ਸਿੱਖ, ਤੁਝ ਕਦੇ ਨਾ ਲੱਗੇ ਦੁੱਖ। ਫਿਰ ਜ਼ਿੰਦਗੀ ਵਿੱਚ ਤੈਨੂੰ ਤੋਂ ਗੁਣ ਸਿੱਖ ਲੈ, ਚੱਜ ਸਿੱਖ ਲੈ। ਜ਼ਿੰਦਗੀ ਜਿਉਣ ਦਾ।
ਦਿਆਲੰ ਸਦਾ ਕਿਰਪਾ ਦਿਆਲੰ ਸਦਾ।
ਸਮਾਨ ਬਾਈ ਟੈਲੀ ਕਰਕੇ, ਹੈ ਨਾ, ਸਾਈਨ ਜਿਹੜਾ ਹੁੰਦਾ ਹੈਗਾ ਬੰਦਾ ਜਿਹੜਾ ਸਮਾਨ ਚੁਕਾਊ ਚੱਕ, ਜਿਹਨੂੰ ਅਸੀਂ ਦੇਣਾ ਵਾ ਸਮਾਨ, ਤੋਂ ਪੜ੍ਹ ਕੇ ਸਾਡੀ ਲਿਸਟ ਬਣੀ ਹੋਈ ਹੈ।
ਇਹ ਬੱਚੀਆਂ ਵੀ ਜੈਕਾਰੇ ਛੱਡਣ ਤੇ
ਬੋਲੇ ਸੋ ਨਿਹਾਲ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ ਸਰਬੰਸ ਦਾ। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ।
ਦੇਹ
ਹਰ ਸਿੱਖ ਹੋ ਆਪਣੇ ਹੀ ਮਨ ਕੋ,
ਜਬ ਆਪ ਕੀ ਓਰ
ਨਿਧਾਨ।
ਸੁਰਿੰਦਰ ਜੀ, ਅੱਜ ਬਾਬਾ ਟੋਡਰਮਲ ਜੀ, ਦੀਵਾਨ ਟੋਡਰਮਲ ਜੀ ਦੇ ਟਰਸਟ ਵੱਲੋਂ 11 ਲੜਕੀਆਂ ਦੇ ਸਮੂਹਿਕ ਵਿਆਹ ਕੀਤੇ ਗਏ। ਕੀ ਕਹੋਗੇ ਜੀ, ਕਿੰਨਾ ਕੁ ਇਹਦੇ ਲਈ ਤੁਹਾਨੂੰ ਸੰਘਰਸ਼ ਕਰਨਾ ਪਿਆ ਤੇ ਉਪਰਾਲਾ ਕਿੱਦਾਂ ਦਾ ਹੈ? ਪਹਿਲਾਂ ਵੀ ਕੀਤਾ ਹੋਇਆ ਤੇ ਅੱਗੇ ਵੀ ਰਹੂਗਾ ਜਾਰੀ ਜੀ?
ਬਿਲਕੁਲ ਜੀ, ਦੀਵਾਨ ਟੋਡਰਮਲ ਚੈਰੀਟੇਬਲ ਸੁਸਾਇਟੀ ਹਰ ਇੱਕ ਸਾਲ ਕੈਂਪ ਆਨੰਦ ਕਾਰਜ ਕਰਦੀ ਰਹਿੰਦੀ ਆ। ਬਾਬਾ ਨਾਨਕ ਚੜ੍ਹਦੀ ਕਲਾ ਬਖਸ਼ੇ ਦਾਨੀ ਵੀਰਾਂ ਨੂੰ, ਜਿਨ੍ਹਾਂ ਦੀ ਬਦੌਲਤ ਅੱਜ 11 ਬੱਚੀਆਂ ਦੇ ਆਨੰਦ ਕਾਰਜ ਕੀਤੇ ਗਏ ਆ ਤੇ ਟੋਟਲ ਹੀ ਜਿੰਨਾ ਘਰੇਲੂ ਸਮਾਨ ਜਿਹੜਾ ਹੁੰਦਾ, ਸਾਰਾ ਸਮਾਨ ਦਿੱਤਾ ਜਾ ਰਿਹਾ ਵਾ। ਲੀੜੇ, ਕੱਪੜੇ, ਬਿਸਤਰੇ, ਹਰ ਇੱਕ ਚੀਜ਼ ਜੋ ਲੋੜੀਂਦੀ ਹੁੰਦੀ ਆ। ਤੇ ਬਾਕੀ ਜਿਹੜੇ ਤੁਸੀਂ ਪੁੱਛਿਆ ਵਾ ਵੀ ਕਿਸੇ ਚੀਜ਼ ਦੀ ਸੰਘਰਸ਼ ਕਰਨ ਦੀ ਲੋੜ, ਸੰਘਰਸ਼ ਹਰੇਕ ਚੀਜ਼ 'ਚ ਕਰਨਾ ਪੈਂਦਾ ਜੀ, ਹੈ ਨਾ। ਇਸ ਵਾਰੀ ਹੜ੍ਹ ਆ ਗਏ ਸੀਗੇ, ਇਸ ਕਰਕੇ ਥੋੜ੍ਹਾ ਸੰਘਰਸ਼ ਵੱਡਾ ਰਿਹਾ ਤੇ ਬਾਬਾ ਨਾਨਕ ਚੜ੍ਹਦੀ ਕਲਾ ਬਖਸ਼ੇ। ਅਗਲੇ ਮਹੀਨੇ ਜਿਹੜੇ ਵਿਆਹ ਵਾ ਸਾਡੇ ਮਾਘ ਮਹੀਨੇ 'ਚ ਆ ਤੇ 13 ਮਾਘ ਨੂੰ 13 ਬੱਚੀਆਂ ਦੇ ਆਨੰਦ ਕਾਰਜ ਉਦੋਂ ਆ ਤੇ ਉਦੋਂ ਫਿਰ ਇੰਨੇ 13 ਬੱਚੇ ਆਨੰਦ ਕਾਰਜ ਕਰਕੇ 13 ਬੱਚੀਆਂ ਨੂੰ ਹੀ ਇੰਨਾ ਹੀ ਸਮਾਨ ਦਿੱਤਾ ਜਾਣਾ।
11 ਕੁੜੀਆਂ ਦੇ ਵਿਆਹ ਕਰਵਾਏ ਗਏ ਆ ਸਮੂਹਿਕ ਵਿਆਹ ਕਰਵਾਇਆ ਕੀ ਕਹੋਗੇ ਜੀ ਇਸ ਟਰਸਟ ਬਾਰੇ ਤੇ ਸਾਰੀ ਟੀਮ ਬਾਰੇ?
ਜੀ, ਜੀ। ਜੀ, ਜੀ। ਸਭ ਤੋਂ ਪਹਿਲਾਂ ਤਾਂ ਮੈਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਜੀ ਬਾਬਾ ਬੋਹੜ ਸਾਹਿਬ ਪਾਤਸ਼ਾਹੀ ਛੇਵੀਂ ਅਗਵਾੜ ਲੋਪੋਂ ਜਗਰਾਉਂ। ਅੱਜ ਸਾਨੂੰ ਟੋਡਰਮੱਲ ਸੁਸਾਇਟੀ ਚੈਰੀਟੇਬਲ ਦੇ ਵੱਲੋਂ ਸੱਦਾ ਪੱਤਰ ਆਇਆ ਸੀਗਾ ਤੇ ਸਾਨੂੰ ਸਾਡਾ ਵੀਰ ਲਖਵਿੰਦਰ ਸਿੰਘ, ਜਿਹੜੇ ਇਹਨੂੰ ਲੀਡ ਕਰਦੇ ਨੇ ਸੁਸਾਇਟੀ ਨੂੰ, ਟੋਡਰਮੱਲ ਨੂੰ, ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਇਹ ਮਨੁੱਖਤਾ ਦੀ ਸੇਵਾ ਕਰਦੇ ਨੇ। 11 ਜੋੜਿਆਂ ਦਾ ਅੱਜ ਸਮੂਹਿਕ ਤੌਰ ਤੇ ਵਿਆਹ ਹੋਇਆ ਤੇ ਉਹ ਜੋੜੇ ਨੂੰ ਵੀ ਪ੍ਰਮਾਤਮਾ ਲੰਬੀ ਉਮਰ ਬਖਸ਼ੇ ਔਰ ਨਾਲ ਲੱਗਦੇ ਹੀ ਟੋਡਰਮੱਲ ਸੁਸਾਇਟੀ ਜੋ ਮਨੁੱਖਤਾ ਦੀ ਸੇਵਾ ਕਰ ਰਹੀ ਹੈ ਇਸ ਇਲਾਕੇ ਦੇ ਵਿੱਚ, ਪ੍ਰਮਾਤਮਾ ਇਹਨਾਂ ਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਬਲ ਬਖਸ਼ੇ ਹਰ ਪ੍ਰਕਾਰ ਦਾ, ਤਾਂ ਕਿ ਸਾਡੀ ਸੁਸਾਇਟੀ ਨੂੰ, ਸਾਡੇ ਸਮਾਜ ਨੂੰ ਇਹਨਾਂ ਵਰਗੇ ਵੀਰਾਂ ਦੀ ਹੋਰ ਲੋੜ ਆ। ਇਹਨਾਂ ਤੁਹਾਡੇ ਹੀ ਮੀਡੀਆ ਦੇ ਨਾਲ ਅਸੀਂ ਇਹ ਅਪੀਲ ਕਰਾਂਗੇ, ਜਿੰਨੇ ਵੀ ਸਾਡੇ ਬਾਹਰ ਬੈਠੇ NRI ਵੀਰ ਨੇ, ਇਸ ਸੰਸਥਾ ਨਾਲ ਜੁੜੇ ਨੇ ਜਾਂ ਇਸ ਸੰਸਥਾ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜੀ ਆਇਆਂ ਨੂੰ ਆ, ਉਹਨਾਂ ਲਈ ਦਰਵਾਜ਼ੇ ਖੁੱਲ੍ਹੇ ਨੇ। ਇਸ ਟੋਡਰਮੱਲ ਸੁਸਾਇਟੀ ਦੇ ਜਿਹੜੀ ਹੈਗੀ ਆ ਬਾਜੂ ਟੀਮ, ਉਹਨੂੰ ਹੋਰ ਵੀ ਉਹ ਬਲ ਬਖਸ਼ੇ ਹਰ ਪ੍ਰਕਾਰ ਦਾ, ਤਨ ਤੋਂ, ਮਨ ਤੋਂ, ਧਨ ਤੋਂ, ਹਰ ਪ੍ਰਕਾਰ ਦੀ ਸੇਵਾ ਬਖਸ਼ੇ, ਤਾਂ ਕਿ ਜਿਸ ਪ੍ਰਕਾਰ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਸਾਨੂੰ ਇਕੱਠਿਆਂ ਹੋ ਕੇ ਆਪਣੇ ਸਮਾਜ ਨੂੰ ਜੋੜਨ ਲਈ ਇਸ ਪ੍ਰਕਾਰ ਦੀਆਂ ਸੁਸਾਇਟੀਜ਼ ਦਾ ਬਹੁਤ ਜ਼ਿਆਦਾ ਲੋੜ ਹੈ। ਸੋ ਮੈਂ ਅਪੀਲ ਕਰਾਂਗਾ ਫਿਰ ਦੁਬਾਰਾ ਤੋਂ, ਟੋਡਰਮੱਲ ਸੁਸਾਇਟੀ ਨੂੰ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਬਖਸ਼ੇ। ਤੇ ਸਾਡਾ ਵੀਰ ਲਖਵਿੰਦਰ ਸਿੰਘ ਸੇਵਾ ਲੱਗਿਆ ਹੋਇਆ ਕਰਨ ਪਿਛਲੇ 11 ਸਾਲਾਂ ਤੋਂ, ਤੇ ਜਿਨ੍ਹਾਂ ਦੇ ਮਗਰ ਸੀਗਾ ਸਾਡੀ ਭੈਣ ਖੜ੍ਹੀ ਹੈ ਸੁਖਵਿੰਦਰ ਕੌਰ ਤੇ ਬਾਬਾ ਜੰਗ ਸਿੰਘ ਜੀ, ਜੋ ਇਸ ਦੁਨੀਆ ਵਿੱਚ ਨਹੀਂ ਹਨ, ਉਹ ਬੂਟਾ ਲਾ ਗਏ ਸੀਗੇ। ਉਸ ਬੂਟੇ ਨੂੰ ਇਹ ਵੀਰ ਬੜੇ ਹੀ ਤਨ ਮਨ ਤੋਂ ਸਿੰਜ ਰਹੇ ਨੇ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਇੱਥੇ ਆ ਕੇ। ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਹਰ ਪ੍ਰਕਾਰ ਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ।